ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਹਰੇ ਮਟਰ ਨਾ ਘਰ ਦੇ ਵਿੱਚ ਸਟੋਰ ਕਿਵੇਂ ਕਰਕੇ ਰੱਖ ਸਕਦੇ ਆਪਾਂ। ਹੁਣ ਸਰਦੀਆਂ ਦਾ ਮੌਸਮ ਹੁਣ ਖਤਮ ਹੋਣ ਵਾਲਾ ਏ ਤੇ ਇੱਧਰ ਆਪਾਂ ਨੇ ਨਾ 1.5 ਕਿਲੋ ਨਾ ਮਟਰ ਲਿਆਂਦੇ ਤੇ ਦੇਖੋ ਆਪਾਂ ਨੇ ਨਾ ਇਸ ਤਰ੍ਹਾਂ ਨਾ ਦਾਣੇ ਕੱਢ ਲਏ ਨੇ ਤੇ ਆਪਾਂ ਤੁਹਾਨੂੰ ਹੁਣ ਨੇੜੇ ਕਰਕੇ ਦਿਖਾਉਨੇ ਆ। ਦੇਖੋ ਜੀ, ਜੇ ਇਹ ਮਟਰ ਥੋੜੇ ਜਿਹੇ ਨਾ ਆਪਾਂ ਨੂੰ ਨਾ ਗਿੱਲੇ ਗਿੱਲੇ ਜਿਹੇ ਲੱਗਦੇ ਆ ਨਾ, ਜਿਵੇਂ ਆਪਾਂ ਹੁਣ ਬਾਜ਼ਾਰ ਚੋਂ ਲਿਆਉਂਦੇ ਆ, ਪਾਣੀ ਛਿੜਕੀ ਜਾਂਦੇ ਉੱਪਰ ਨਾ, ਧੁੱਪ ਪੈਣ ਲੱਗ ਗਈ ਨਾ, ਤੁਸੀਂ ਨਾ ਇਸ ਤਰ੍ਹਾਂ ਨਾ ਇੱਕ ਕੱਪੜਾ ਲੈ ਲੈਣਾ। ਕੱਪੜਾ ਲੈ ਕੇ ਨਾ ਜਿਹੜੇ ਗਿੱਲੇ ਗਿੱਲੇ ਹੈਗੇ ਨਾ ਮਟਰ ਇਸ ਤਰ੍ਹਾਂ, ਤੇ ਆਪਾਂ ਨੇ ਨਾ ਇਹਨਾਂ ਨੂੰ ਪਾਣੀ ਨਾ ਚੰਗੀ ਤਰ੍ਹਾਂ ਸੋਖਤਾ ਕਰ ਦੇਣਾ ਹੈ। ਸੋਖਤਾ ਕਰਨ ਦੇ ਨਾਲ ਨਾ ਇਹਨਾਂ ਨੇ ਨਾ ਕੱਪੜੇ ਦੇ ਨਾਲ ਨਾ ਜਿਹੜੀ ਮਾੜੀ ਮੋਟੀ ਸਲਾਬ ਜਿਹੀ ਹੁੰਦੀ ਹੈ ਨਾ, ਉਹ ਸਾਰੀ ਖਤਮ ਹੋ ਜਾਂਦੀ ਹੈ। ਤੁਸੀਂ ਨਾ ਬਸ ਇਹਨੂੰ ਇਸ ਤਰ੍ਹਾਂ ਹੀ ਦੱਬੀ ਜਾਣਾ ਹੈ। ਚਲੋ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਆਂ, ਜੇ ਤਾਂ ਤੁਹਾਡੇ ਕੋਲ ਕੋਈ ਡੱਬਾ ਹੈਗਾ ਏ ਤਾਂ ਤੁਸੀਂ ਨਾ ਡੱਬਾ ਲੈ ਸਕਦੇ, ਕਿਸੇ ਕੋਲ ਨਹੀਂ ਡੱਬਾ ਵੀ ਹੁੰਦਾ ਹੈਗਾ ਤਾਂ ਤੁਸੀਂ ਨਾ ਇਸ ਤਰ੍ਹਾਂ ਦਾ ਨਾ ਇੱਕ ਲਿਫਾਫਾ ਲੈ ਲੈਣਾ ਹੈ। ਲਿਫਾਫੇ ਦੇ ਵਿੱਚ ਤੁਸੀਂ ਕੀ ਕਰਨਾ ਹੈ, ਇਸ ਤਰ੍ਹਾਂ ਨਾ ਮਟਰ ਪਾ ਲੈਣੇ ਵਿੱਚ ਇਹਦੇ। ਆਪਾਂ ਤੁਹਾਨੂੰ ਨੇੜੇ ਕਰਕੇ ਦਿਖਾਉਨੇ ਆ। ਦੇਖੋ, ਇਸ ਤਰ੍ਹਾਂ ਕੀ ਕਰਨਾ ਆਪਾਂ ਨੇ ਨਾ, ਦੇਖੋ ਲਿਫਾਫੇ ਦੇ ਵਿੱਚ ਨਾ ਮਟਰ ਪਾ ਲੈਣੇ ਨੇ, ਇਹਨੂੰ ਨਾ ਐ ਨਾ ਚੰਗੀ ਤਰ੍ਹਾਂ ਨਾ ਬੰਦ ਕਰ ਦੇਣਾ, ਬਿਲਕੁਲ ਵੀ ਨਾ ਇਹਦੇ ਵਿੱਚ ਹਵਾ ਨਹੀਂ ਜਾਣੀ ਚਾਹੀਦੀ ਹੈਗੀ। ਇਸ ਤਰ੍ਹਾਂ ਆਪਾਂ ਨੇ ਨਾ ਮਟਰ ਪਾ ਲਏ ਆ। ਮਟਰ ਪਾ ਕੇ ਨਾ ਤੁਸੀਂ ਨਾ ਦੋ ਲੈ ਲੈਣੀਆਂ ਰਫਟਾਂ, ਰਫਟਾਂ ਨਾਲ ਨਾ ਇਹਨੂੰ ਨਾ ਐ ਚੰਗੀ ਤਰ੍ਹਾਂ ਨਾ ਬੰਦ ਕਰ ਦੇਣਾ ਹੈ, ਤਾਂ ਕਿ ਨਾ ਇਹਦੇ ਵਿੱਚ ਨਾ ਬਿਲਕੁਲ ਵੀ ਹਵਾ ਨਾ ਵੜੇ। ਦੇਖੋ, ਇਸ ਤਰ੍ਹਾਂ ਆਪਾਂ ਨੇ ਨਾ ਰੱਖ ਦਿੱਤਾ ਹੈ। ਜੇ ਮੇਰੇ ਕੋਲ ਤਾਂ ਹੈਗਾ ਇਹ ਆਈਸਕ੍ਰੀਮ ਵਾਲਾ ਹੈਗਾ ਡੱਬਾ। ਦੇਖੋ ਜੀ, ਹੁਣ ਆਪਾਂ ਨਾ ਅੱਧੇ ਮਟਰ ਇਹਦੇ ਵਿੱਚ ਪਾ ਲਵਾਂਗੇ ਤੇ ਬਿਲਕੁਲ ਵੀ ਖਰਾਬ ਨਹੀਂ ਹੋਣੇ ਹੈਗੇ ਮਟਰ। ਤੁਸੀਂ ਨਾ ਇਹ ਚੰਗੀ ਤਰ੍ਹਾਂ ਆਪਣੇ ਘਰ ਦੇ ਵਿੱਚ ਕੋਈ ਵੀ ਸਬਜ਼ੀ ਬਣਾ ਸਕਦੇ ਆ। ਬਿਲਕੁਲ ਮਟਰਾਂ ਨੇ ਸੁੱਕਣਾ ਨਹੀਂ ਹੈਗਾ ਲੰਬੇ ਸਮੇਂ ਤੱਕ ਨਾ, ਐਨ ਬਹੁਤ ਵਧੀਆ ਨਾ ਹਰੇਵਾਈ ਤੇ ਮਟਰ ਦਿਖਣਗੇ ਤੁਹਾਨੂੰ ਵੀ ਜਿਹੇ ਜਿਹੇ ਆਪਾਂ ਨੇ ਰੱਖੇ ਆ ਨਾ, ਉਹੇ ਜਿਹੇ ਆਪਾਂ ਕੱਢ ਸਕਦੇ ਆ। ਤੇ ਆਪਾਂ ਨੇ ਲੈ ਲੈਣਾ ਢੱਕਣ ਵਾਲਾ ਇਹ। ਦੇਖੋ, ਆਪਾਂ ਨੇ ਨਾ ਉੱਪਰ ਤੇ ਐਨ ਚੰਗੀ ਤਰ੍ਹਾਂ ਨਾ ਢੱਕਣ ਇਸ ਤਰ੍ਹਾਂ ਦਬਾ ਦਿੱਤਾ ਹੈ ਤਾਂ ਕਿ ਇਹਦੇ ਵਿੱਚ ਹਵਾ ਨਾ ਬਿਲਕੁਲ ਵੀ ਨਾ ਵੜੇ। ਤੇ ਆਪਾਂ ਤੁਹਾਨੂੰ ਅੱਗੇ ਦੱਸਦੇ ਹਾਂ ਵੀ ਹੁਣ ਕੀ ਕਰਨਾ ਹੈ। ਚਲੋ ਜੀ, ਹੁਣ ਆਪਾਂ ਨੇ ਨਾ ਫਰਿੱਜ ਦਾ ਢੱਕਣ ਲਿੱਤਾ ਖੋਲ੍ਹ। ਦੇਖੋ, ਫਰਿੱਜ ਨਾ ਅਸੀਂ ਨਾ ਐਨ ਫੁੱਲ ਤੇ ਕੀਤੀ ਹੋਈ ਆ ਤੇ ਇਹਦੇ ਵਿੱਚ ਨਾ ਬਰਫ਼ ਜੰਮਣੀ ਚਾਹੀਦੀ ਹੈ। ਮੈਂ ਤੁਹਾਨੂੰ ਨੇੜੇ ਕਰਕੇ ਦਿਖਾਉਣੀ ਆ। ਦੇਖੋ, ਜਿਹੜੇ ਡੋਂਗੇ ਪਏ ਨਾ, ਦੇਖੋ ਇਹਨਾਂ ਦੇ ਉੱਪਰ ਨਾ ਕਿੰਨੀ ਕਿੰਨੀ ਦੇਖੋ ਇਸ ਤਰ੍ਹਾਂ ਬਰਫ਼ ਜੰਮੀ ਪਈ ਹੈ। ਜੇ ਬਰਫ਼ ਜੰਮੀ ਹੋਊਗੀ ਨਾ ਤੇ ਨਾ ਬਰਫ਼ ਵਾਲਾ ਜਿਹੜਾ ਖਾਨਾ ਨਾ ਠੰਡਾ ਰਹੂਗਾ ਤੇ ਆਪਾਂ ਨੇ ਜਿਹੜਾ ਵੀ ਸਮਾਨ ਰੱਖਣਾ ਉਹ ਖਰਾਬ ਨਾ ਹੋਵੇ। ਦੇਖੋ, ਇਸ ਤਰ੍ਹਾਂ ਆਪਾਂ ਨੇ ਰੱਖ ਦਿੱਤੇ ਆ। ਹੁਣ ਗਰਮੀਆਂ ਦਾ ਸੀਜ਼ਨ ਆ ਰਿਹਾ ਨਾ, ਬਾਰ-ਬਾਰ ਲਾਈਟ ਭੱਜੀ ਜਾਣੀ ਆ।
ਦੇਖੋ, ਜੇ ਆਪਾਂ ਨੇ ਫੁੱਲ ਫਰਿੱਜ ਕਰੀ ਹੋਈ ਹੈ ਨਾ, ਬਿਲਕੁਲ ਵੀ ਇਹ ਚੀਜ਼ ਖਰਾਬ ਨਹੀਂ ਹੋਣੀ ਹੈਗੀ। ਦੇਖੋ ਲੈ, ਡੋਂਗਿਆਂ ਦੇ ਉੱਪਰ ਨਾ ਬਿਲਕੁਲ ਦੇਖੋ ਐਨ ਬਰਫ਼ ਜੰਮੀ ਪਈ ਹੈ ਤੇ ਇੰਨੀ ਜ਼ਿਆਦਾ ਠੰਡ ਹੈ ਨਾ, ਬਹੁਤ ਜ਼ਿਆਦਾ। ਤੇ ਆਪਣੇ ਮਟਰਾਂ ਨੇ ਨਾ ਇਸ ਤਰ੍ਹਾਂ ਦੇ ਹੀ ਪਏ ਰਹਿਣਾ, ਐਨ ਪੂਰੇ ਹਰੇ ਬਾਈ ਤੇ ਰਹਿਣਗੇ ਬਿਲਕੁਲ ਵੀ। ਆਪਾਂ ਨੇ ਨਾ ਦੇਖੋ ਇਹਦੇ ਵਿੱਚ ਹਵਾ ਨਹੀਂ ਨਾ ਵੜਨੀ ਹੈਗੀ। ਦੇਖੋ ਐਨ ਬੰਦ ਕਰਤਾ ਐਨ ਚੰਗੀ ਤਰ੍ਹਾਂ ਚਾਰੇ ਪਾਸੇ ਤੇ। ਇਸ ਤਰ੍ਹਾਂ ਦਾ ਕੋਈ ਤੁਹਾਡੇ ਘਰਾਂ ਡੱਬਾ ਪਿਆ ਹੋਊਗਾ, ਉਹਦੇ ਵਿੱਚ ਪਾ ਕੇ ਨਾ ਤੁਸੀਂ ਨਾ ਇਸ ਤਰ੍ਹਾਂ ਰਿਫਰੀਜਰ ਦੇ ਵਿੱਚ ਨਾ ਰੱਖ ਸਕਦੇ ਆ ਤੇ ਇਹਦਾ ਡੋਰ ਕਰ ਦਿਓ ਇਸ ਤਰ੍ਹਾਂ ਬੰਦ। ਦੇਖੋ ਜੀ, ਇੰਨੀ ਜ਼ਿਆਦਾ ਮੌਜ ਹੈ ਨਾ, ਕੋਈ ਆਪਣੇ ਰਿਸ਼ਤੇਦਾਰ ਆ ਗਏ ਆ, ਝਟਪਟ ਮਟਰ ਕੱਢੋ, ਸਬਜ਼ੀ ਬਣਾ ਲਓ। ਇਹ ਆਪਾਂ ਨੇ ਤੁਹਾਨੂੰ ਟਿਪਸ ਦੇਣੀ ਤੀ, ਦੇ ਦਿੱਤੀ ਹੈ। ਤੁਸੀਂ ਵੀ ਆਪਣੇ ਘਰ ਦੇ ਵਿੱਚ ਨਾ ਲੰਬੇ ਸਮੇਂ ਤੱਕ ਨਾ ਮਟਰ ਸਟੋਰ ਕਰਕੇ ਰੱਖ ਸਕਦੇ ਆ। ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਮਿਲਾਂਗੇ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ।